ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ।
ਬਾਈ ਲਾਭ ਹੀਰੇ ਦੇ ਪਿੰਡ ਬੈਠੇ ਆ। ਪਿੰਡ ਦਾ ਨਾਮ ਹੈਗਾ ਅਚਾਨਕ ਤੇ ਆ ਨੇੜੇ ਦੋ ਕਸਬੇ ਪੈਂਦੇ ਨੇ, ਇੱਕ ਪੈਂਦਾ ਹੈ ਬੁਢਲਾਡਾ ਤੇ ਦੂਜਾ ਪੈਂਦਾ ਹੈ ਬਰੇਟਾ ਤੇ ਜ਼ਿਲ੍ਹਾ ਪੈਂਦਾ ਹੈ ਮਾਨਸਾ।
ਹਾਂਜੀ।
ਤੇ ਆ ਸੱਜਣ ਮਿੱਤਰ ਬੈਠੇ ਸੀ ਸਾਰੇ ਪਿੰਡ ਵਾਸੀ ਤੇ ਕੁਦਰਤੀ ਬਾਈ ਲਾਭ ਹੀਰੇ ਦੇ ਬ੍ਰਦਰ, ਉਹਨਾਂ ਦੇ ਭਾਈ ਸਾਹਿਬ ਵੀ ਆ ਦੇਖੋ ਪੀਲੇ ਪਰਨੇ, ਪੀਲਾ ਪਰਨਾ ਜਿਹਨਾਂ ਨੇ ਬੰਨ੍ਹਿਆ, ਇਹ ਵੀ ਸਾਡੇ ਨਾਲ ਆ ਕੇ ਇੱਥੇ ਬੈਠੇ ਨੇ ਤੇ ਤੁਹਾਨੂੰ ਇਹਨਾਂ ਨਾਲ ਮਿਲਾਉਂਦੇ ਆ, ਇਹਨਾਂ ਨਾਲ ਗੱਲਬਾਤ ਕਰਦੇ ਆ ਬਾਈ ਲਾਭ ਹੀਰੇ ਬਾਰੇ ਸਭ ਕੁਝ, ਕਿਉਂਕਿ ਇਹ ਤੇ ਨਿੱਕੇ ਹੁੰਦਿਆਂ ਇਕੱਠੇ ਖੇਡੇ ਨੇ ਤੇ ਸਾਰੀਆਂ ਗੱਲਾਂ ਬਾਤਾਂ ਦਾ ਇਹਨਾਂ ਨੂੰ ਸ਼ੁਰੂ ਤੋਂ ਲੈ ਕੇ ਹੁਣ ਤੱਕ ਬਾਈ ਜੀ ਨੂੰ ਪਤਾ ਹੈ। ਤੇ ਆਜੋ ਦੋ ਚਾਰ ਮਿੰਟ ਇਹਨਾਂ ਨਾਲ ਗੱਲਾਂ ਬਾਤਾਂ ਕਰਦੇ ਆ ਤੇ ਬਾਈ ਲਾਭ ਲਾਭ ਹੀਰੇ ਬਾਰੇ ਪੁੱਛਦੇ ਆ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਬਾਈ।
ਹੋਰ ਠੀਕ ਠਾਕ ਹੋ ਜੀ?
ਠੀਕ ਠਾਕ ਜੀ।
ਤੇ ਤੁਸੀਂ ਵੱਡੇ ਹੋ ਬਾਈ ਲਾਭ ਹੀਰੇ ਤੋਂ?
ਹਾਂਜੀ।
ਅੱਛਾ ਜੀ, ਕਿੰਨੇ ਭੈਣ ਭਾਈ ਸੀ ਟੋਟਲ?
ਛੇ ਭਰਾ ਸੀ ਅਸੀਂ, ਤਿੰਨ ਭੈਣਾਂ।
ਠੀਕ ਠੀਕ ਹੈ ਜੀ। ਤੇ ਬਾਈ ਪਹਿਲਾਂ ਇਹ ਦੱਸੋ ਕਿ ਬਾਈ ਹੁਣ ਹੁਣ ਪਿੰਡ 'ਚ ਹੀ ਰਹਿੰਦੇ ਨੇ ਕਿ ਹੋਰ ਕਿਤੇ ਰਹਿੰਦੇ ਨੇ?
ਬਾਹਰ ਰਹਿੰਦੇ ਚੰਡੀਗੜ੍ਹ ਜੀ।
ਚੰਡੀਗੜ੍ਹ ਜੀ।
ਹਾਂਜੀ, ਉਰਾ ਐਸ਼ਵਰੇ ਹੈ।
ਅੱਛਾ, ਪਿੰਡ 'ਚ।
ਹਾਂਜੀ।
ਤੇ ਹੋਰ ਉਹਨਾਂ ਦੇ ਘਰ ਚੋਂ, ਉਹਨਾਂ ਦੀ ਫੈਮਿਲੀ ਚੋਂ ਬਾਈ ਦੀ ਚੋਂ ਕੋਈ ਰਹਿ- ਰਹਿੰਦਾ ਪਿੰਡ?
ਹਾਂ, ਘਰ ਦੇ ਰਹਿੰਦੇ ਨੇ।
ਘਰ ਦੇ।
ਹੂੰ।
ਪਹਿਲਾਂ ਬਠਿੰਡੇ ਨਹੀਂ ਰਹਿੰਦੇ ਸੀ ਬਾਈ ਹੁਣੀ?
ਹਾਂ, ਬਠਿੰਡੇ ਵੀ ਰਹਿ ਕੇ ਕੋਠੀ ਲੈਤੀ ਹੋਈ ਹੈ ਬਠਿੰਡੇ ਵੀ।
ਅੱਛਾ, ਹੁਣ ਮੋਹਾਲੀ ਚੰਡੀਗੜ੍ਹ ਚਲੇ ਗਏ ਨੇ।
ਹਾਂ ਹਾਂ।
ਤੇ ਆਉਂਦੇ ਹੁੰਦੇ ਨੇ ਪਿੰਡ?
ਹਾਂ, ਮਹੀਨੇ ਮਸੇ ਮਾਰਦੇ ਨੇ ਗੇੜਾ।
ਅੱਛਾ, ਤੇ ਆ ਬਾਪੂ ਜੀ ਤੁਸੀਂ ਦੱਸ ਰਹੇ ਸੀ ਕਿ ਇਹਨਾਂ ਨੂੰ ਸਾਰਾ ਪਤਾ ਹੈ ਵੀ ਨਾਲ ਰਹੇ ਨੇ।
ਹਾਂ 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 ਹਾਂ, ਇਹ ਵੀ ਲਾਭ ਸਿੰਘ ਦਾ ਨਾਂ ਸਰਨਾਮਾ ਹੈ।
ਅੱਛਾ ਜੀ, ਇਹਨਾਂ ਦੇ ਕੀ ਲੱਗਦੇ ਨੇ ਬਾਈ ਜੀ?
ਅਸੀਂ ਆਪਣਾ ਉਹ ਤਾਂ ਸਾਡੇ ਭਾਣਜੇ ਲੱਗਦੇ ਨੇ।
ਆ ਬਾਪੂ ਜੀ ਨੂੰ ਕਹਿੰਦੇ ਨੇ ਉੱਚਾ ਸੁਣਦਾ, ਕਹਿੰਦੇ ਉੱਚਾ ਬੋਲੀ। ਮੈਂ ਸਤਿ ਸ਼੍ਰੀ ਅਕਾਲ ਬਾਪੂ ਜੀ।
ਹਾਂ।
ਹਾਂਜੀ।
ਕੋਈ ਦੱਸੋ ਬਾਈ ਲਾਭ ਹੀਰੇ ਬਾਰੇ ਦੱਸੋ ਕੋਈ ਗੱਲਬਾਤ।
ਲਾਭ ਬਾਰੇ ਪੁੱਛਦਾ।
ਲਾਭ ਬਾਰੇ?
ਹਾਂਜੀ।
ਹਾਂ।
ਲਾਭ ਠੀਕ ਹੈ।
ਹਾਂ, ਠੀਕ ਠਾਕ ਨੇ ਨਾ?
ਹਾਂ।
ਜਦੋਂ ਆਉਂਦੇ ਨੇ ਤੁਹਾਨੂੰ ਮਿਲਦੇ ਨੇ ਹੁੰਦੇ ਨੇ?
ਇਹ ਇੱਥੇ ਹਾਂ, ਮੈਂ ਘਰੇ ਸੱਦ ਲੈਂਦਾ ਮੈਨੂੰ।
ਅੱਛਾ, ਤੇ ਉਵੇਂ ਹੀ ਮਿਲਦੇ ਨੇ ਜਿਵੇਂ ਪਹਿਲਾਂ ਰਹਿੰਦੇ ਸੀ ਪਿੰਡ 'ਚ?
ਹਾਂ। ਹਾਂ, ਉਵੇਂ ਹੀ ਉਵੇਂ ਹੀ।
ਤੇ ਕੋਈ ਪੈਸਾ ਧੇਲਾ ਕੋਈ ਦੇ ਕੇ ਜਾਂਦੇ ਨੇ, ਖਰਚਾ ਪਾਣੀ?
ਉਹ ਵਾਧੂ।
ਵਾਧੂ।
ਹਾਂ।
ਵਧੀਆ ਵਧੀਆ ਵਧੀਆ। ਹੋਰ ਬਾਈ ਤੁਸੀਂ ਦੱਸੋ।
ਠੀਕ ਠਾਕ ਜੀ।
ਆ ਨਾਲ ਹੀ ਆਪਣੇ ਪਿਛਲੇ, ਮੇਰੇ ਪਿਛਲੇ ਪਾਸੇ ਸਕੂਲ ਹੈ, ਇੱਥੇ ਬਾਈ ਜੀ ਹੋਰ ਹੋਰੀ ਪੜ੍ਹੇ ਨੇ। ਤੇ ਤੁਸੀਂ ਨਾਲ ਹੀ ਰਹਿੰਦੇ ਫਿਰ ਬਾਈ ਜੀ ਦੇ ਪ੍ਰੋਗਰਾਮਾਂ ਤੇ ਜਾਂਦੇ ਨਹੀਂ ਨਾ ਹੁੰਦੇ ਨਾਲ?
ਹਾਂਜੀ ਹਾਂਜੀ। ਨਾ ਜੀ ਨਾ ਜੀ, ਅਸੀਂ ਤਾਂ ਹਾਂ ਪਿੰਡ ਰਹਿੰਦੇ ਹਾਂ, ਖੇਤੀਬਾੜੀ ਧੰਦਾ।
ਪਿੰਡ ਹੀ ਰਹਿੰਦੇ ਹੋ ਤੁਸੀਂ? ਖੇਤੀਬਾੜੀ ਕਰਦੇ ਹੋ? ਅੱਛਾ, ਕੋਈ ਦੱਸੋ ਕੋਈ ਖਾਸ ਗੱਲਬਾਤ, ਅੱਜ ਆਏ ਆ ਤੁਹਾਡੇ ਪਿੰਡ ਆਏ ਆ, ਕੋਈ ਯਾਦਗਾਰ। ਮੈਂ ਤਾਂ ਹੀ ਵੀਡੀਓ ਬਣਾਉਣ ਲੱਗਾ, ਮੈਂ ਕਿਹਾ ਦੋ ਚਾਰ ਮਿੰਟ ਤੁਹਾਡੇ ਨਾਲ, ਤੁਸੀਂ ਕੁਦਰਤੀ ਆ ਗਏ ਹੋ ਚਲੋ, ਤੇ ਤੁਹਾਡੇ ਨਾਲ ਗੱਲਾਂ ਬਾਤਾਂ ਕਰ ਰਹੇ ਆ।
ਹਾਂਜੀ।
ਕੋਈ ਦੱਸੋ ਬਾਈ ਬਾਰੇ ਕੋਈ ਖਾਸ ਗੱਲਬਾਤ।
ਬਸ ਜ-
ਕਦੋਂ ਤੋਂ ਬਾਈ ਹੁਣ ਕਦੋਂ ਤੋਂ ਗਾ- ਗਾਉਣਾ ਉਹਨਾਂ ਨੇ ਸ਼ੁਰੂ ਕੀਤਾ ਹੈ?
ਬਸ ਜਾ
ਕਿੰਨੀ ਉਮਰ ਸੀ ਉਦੋਂ ਉਹਨਾਂ ਦੀ?
ਉਦੋਂ ਪ੍ਰਾਇਮਰੀ ਚ ਹੀ ਲਾ ਲਓ ਸਾਹਿਬ, ਬੱਚੇ ਦੀ ਕਿੰਨੀ ਉਮਰ ਹੁੰਦੀ ਹੈ।
ਠੀਕ ਹੈ। ਫਿਰ ਇੱਥੇ ਪਿੰਡ 'ਚ ਹੀ ਸਿੱਖੇ ਸੀ ਕਿਸੇ ਕੋਈ ਹੋਰ?
ਪ੍ਰਾਇ ਹਾਂ ਹਾਂ ਜੀ, ਹਾਂਜੀ।
ਠੀਕ ਹੈ।
ਜਿਵੇਂ ਬਚਪਨ।
ਹਾਂਜੀ ਹਾਂਜੀ।
ਹਾਂ, ਹੌਲੀ ਹੌਲੀ
ਤੇ
ਇੱਥੇ ਪੜ੍ਹ ਕੇ ਫਿਰ ਕਲਾਣੇ ਵਗ ਗਏ।
ਹਾਂਜੀ। ਠੀਕ ਹੈ।
ਕਲਾਣੇ ਤੋਂ ਫਿਰ ਬੁਢਲਾਡੇ।
ਕਿੰਨੀ ਪੜ੍ਹਾਈ ਕੀਤੀ ਬਾਈ ਨੇ?
ਬਾਰਾਂ।
ਅੱਛਾ, ਪਲੱਸ ਟੂ ਪੜ੍ਹੇ ਨੇ।
ਹਾਂ।
ਉਸ ਤੋਂ ਬਾਅਦ ਫਿਰ ਇੱਧਰ ਗਾਉਣ ਵਜਾਉਣ ਵਾਲੇ ਪਾਸੇ ਹੋ ਗਏ।
ਹਾਂ, ਬਸ ਹੁਣ ਪੜ੍ਹੀ ਵੀ ਗਿਆ ਤੇ ਗਾਉਣਾ ਵਜਾਉਣਾ ਵੀ ਕਰੀ ਗਿਆ।
ਅੱਛਾ, ਅਕਸਰ ਆਉਂਦੇ ਰਹਿੰਦੇ ਨੇ ਪਿੰਡ ਇੱਥੇ?
ਹਾਂ।
ਤੇ ਜਦੋਂ ਕੋਈ ਪਿੰਡ 'ਚ ਕੋਈ ਮੇਲਾ ਹੁੰਦਾ ਕੋਈ ਸਾਲ ਬਾਅਦ ਕਿ ਨਹੀਂ?
ਸਾਡੇ ਸਾਡੇ ਮੇਲਾ ਨਹੀਂ, ਸਾਡੇ ਨਹੀਂ ਹੁੰਦਾ ਕੋਈ।
ਹਾਂਜੀ। ਅੱਛਾ, ਨਹੀਂ ਆਮ ਕਈ ਪਿੰਡਾਂ 'ਚ ਹੁੰਦਾ ਨਾ।
ਸਾਡੇ ਤਾਂ ਗੁਰੂਆਂ ਨਾ, ਗੁਰੂਆਂ ਦੇ ਪ੍ਰੋਗਰਾਮ ਹੀ ਹੁੰਦੇ ਨੇ ਆਪਣੇ ਸਾਹਿਬ ਸਾਹਿਬਜ਼ਾਦੇ ਨਾ।
ਅੱਛਾ, ਉਦੋਂ ਆਉਂਦੇ ਰਹਿੰਦੇ ਨੇ ਫਿਰ, ਜਾਂ ਕੋਈ ਦੁੱਖ ਸੁੱਖ ਹੋਵੇ ਸਾਰੇ ਰਿਸ਼ਤੇਦਾਰਾਂ 'ਚ ਉਦੋਂ ਆਉਂਦੇ ਹੋਣੇ ਨੇ ਬਾਈ ਹੋਣੀ।
ਹਮ, ਹਾਂਜੀ।
ਆ ਆਰਨੇ ਦਾ ਪਿੰਡ ਵੀ ਨੇੜੇ ਹੀ ਇੱਥੇ ਆ।
ਹਾਂ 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 ਦੱਸਦਾ।
ਮੈਂ ਗਿਆ ਸੀ ਉਦੋਂ ਨਾ, ਮਿਲ ਕੇ ਕੁਦਰਤੀ ਉਦੋਂ ਉਹ ਸ਼ੂਟਿੰਗ ਕਰ ਰਹੇ ਸੀ ਗੀਤ ਦੀ ਤੇ ਉਹ ਮਿਲੇ ਸੀ ਉਦੋਂ। ਮੈਂ ਵੀ ਗੀਤ ਲਿਖਦਾ ਨਾ ਬਾਈ।
ਅੱਛਾ ਅੱਛਾ,
ਹਾਂ, ਤੇ ਵੀਡੀਓ ਵਗੈਰਾ ਵਲੌਗ ਵਗੈਰਾ ਬਣਾਈਦੇ ਨੇ ਤੇ ਕੁਦਰਤੀ ਫਿਰ ਮੈਨੂੰ ਹੁਣ ਸਾਰੇ ਪਿੰਡਾਂ ਦਾ ਪਤਾ।
ਠੀਕ ਹੈ ਜੀ।
ਮੈਂ ਕਿਹਾ ਚਲੋ ਇਹ ਬਾਈ ਲਾਭ ਹੀਰੇ ਦਾ ਪਿੰਡ ਏ, ਚਲੋ ਮਿਲਨੇ ਆ ਸੱਜਣਾ ਨਾਲ, ਤੁਹਾਡਾ ਗੱਲਬਾਤ ਕਰਦੇ ਕੁਦਰਤੀ।
ਸਾਰੇ ਭੈਣ ਭਰਾ ਨੇ ਸਾਡੇ, ਮੈਂਬਰ ਸਾਹਿਬ ਨੇ, ਸਭ ਨਾਲ ਗੱਲਾਂ ਬਾਤਾਂ ਕਰ ਲੈ ਪਿੱਛੇ ਮੈਂਬਰ ਸਾਹਿਬ ਨੇ ਸਾਡੇ।
ਹਾਂਜੀ, ਠੀਕ ਹੈ, ਠੀਕ ਹੈ। ਕੋਈ ਹੋਰ ਗੱਲਬਾਤ ਕੋਈ ਖਾਸ ਦੱਸੋ ਸਾਨੂੰ ਕੋਈ ਬਾਈ ਬਾਰੇ, ਬਾਈ ਦੇ ਸੁਭਾਅ ਬਾਰੇ।
ਬਸ ਠੀਕ ਹੈ, ਵਧੀਆ। ਹਾਂ, ਵਧੀਆ, ਬਸ ਨਰਮ ਵਧੀਆ।
ਅੱਛਾ, ਕਿੰਨੇ ਉਹਨਾਂ ਦੇ ਪਰਿਵਾਰ 'ਚ ਕਿੰਨੇ ਬੱਚੇ ਨੇ ਉਹਨਾਂ ਦੇ?
ਦੋ ਮੁੰਡੇ ਨੇ।
ਅੱਛਾ, ਉਹ ਕੀ ਕਰ ਪੜ੍ਹਾਈ ਕਰ ਰਹੇ ਨੇ?
ਬ- ਬਾਹਰ ਗਿਆ ਹੋਇਆ ਵੱਡਾ ਮੁੰਡਾ ਤਾਂ।
ਅੱਛਾ, ਵੱਡਾ ਬਾਹਰ ਹੈ।
ਹਾਂ, ਛੋਟਾ ਪੜ੍ਹਦਾ।
ਠੀਕ ਹੈ, ਠੀਕ ਹੈ। ਤੇ ਸੁਭਾਅ ਚਲੋ ਤੁਹਾਡੇ ਨਾਲ ਤਾਂ ਠੀਕ ਹੀ ਰਹਿਣਾ। ਪਿੰਡ ਵਾ- ਜਦੋਂ ਪਿੰਡ ਆਉਂਦੇ ਨੇ ਬਾਈ, ਸਾਰਿਆਂ ਨਾਲ ਵਧੀਆ ਮਿਲਦੇ ਨੇ, ਵਿਚਰਦੇ ਨੇ ਸਾਰੇ।
ਹਾਂਜੀ ਹਾਂਜੀ, ਵਧੀਆ ਵਧੀਆ। ਹਾਂ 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 ਮਿਲਦਾ ਜੀ, ਵਧੀਆ। ਹਾਂਜੀ ਹਾਂਜੀ।
ਕੋਈ ਕੋਈ ਕਿਸੇ ਕਿਸਮ ਦਾ ਕਿਸੇ ਨੂੰ ਕੋਈ ਫਰਕ ਤੇ ਨਹੀਂ ਲੱਗਦਾ?
ਨਾ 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 ਨਾ
ਅਸੀਂ ਵੀ ਜਦੋਂ ਦੇਖਦੇ ਰਹੇ ਨਾ, ਬ- ਬਹੁਤ ਵਧੀਆ ਸੁਭਾਅ ਹੈ ਬਾਈ ਦਾ, ਖੁੱਲ੍ਹਾ ਸੁਭਾਅ ਹੈ, ਸਾਰਿਆਂ ਨਾਲ ਹੈ ਮਿਲਦੇ ਗਿਲਦੇ ਨੇ।
ਨਾ ਨਾ, ਠੀਕ ਹੈ। ਹਾਂ ਹਾਂਜੀ ਹਾਂਜੀ। ਉਹ
ਤੇ ਜਿਵੇਂ ਜਿਵੇਂ ਸੁਣਿਆ ਸੀ ਉਵੇਂ ਹੀ ਤੁਸੀਂ ਦੱਸ ਰਹੇ ਹੋ।
ਉਹ ਕਲਾਸ ਫੈਲੋ ਹੈ।
ਅੱਛਾ, ਬਾਈ ਦਾ ਆ ਬਾਈ ਦਾ ਕਲਾਸ ਫੈਲੋ ਏ।
ਹਾਂ ਹਾਂ।
ਹੋਰ ਬਾਈ ਜੀ ਠੀਕ ਠਾਕ ਹੋ?
ਬਹੁਤ ਵਧੀਆ ਜੀ।
ਲਵ you ਹੋ ਜਾ।
ਤੁਹਾਡੇ ਨਾਲ ਵੀ ਦੋ ਗੱਲਾਂ ਬਾਤਾਂ ਕਰ ਲੈਂਦੇ ਹਾਂ। ਤੁਸੀਂ ਸੁਣਾਓ ਕੋਈ ਪੁਰਾਣੀ ਕੋਈ ਗੱਲਬਾਤ ਬਾਈ ਬਾਈ ਦੀ।
ਪੁਰਾਣੀਆਂ ਗੱਲਾਂ ਤਾਂ ਸਾਰੀਆਂ ਹੱਡ ਬੀਤੀਆਂ ਨੇ, ਜਿਵੇਂ ਪੜ੍ਹਨ ਜਾਂਦੇ ਰਹੇ ਪਹਿਲਾਂ।
ਤਾਂ ਕਿਹੜੀ ਕਲਾਸ ਤੱਕ ਤੁਸੀਂ ਇਕੱਠੇ ਪੜ੍ਹੇ ਹੋ?
ਅਸੀਂ, ਮੈਂ ਮੈਟ੍ਰਿਕ ਕਰੀ ਸੀ, ਉਹਨਾਂ ਨੇ ਪਲੱਸ ਟੂ ਕਰ ਲਈ ਸੀ।
ਅੱਛਾ ਜੀ, ਅੱਛਾ ਜੀ,
ਉਹ ਫਿਰ ਨਾਲ ਗਾਉਣ ਵਜਾਉਣ ਦਾ ਪ੍ਰੋਗਰਾਮ ਛੇੜ ਲਿਆ ਉਹਨਾਂ ਨੇ।
ਠੀਕ ਹੈ, ਠੀਕ ਹੈ।
ਹਾਂਜੀ।
ਤੁਹਾਨੂੰ ਨਹੀਂ ਸ਼ੌਂਕ ਹੈਗਾ ਸੀ?
ਨਾ ਜੀ, ਫਿਰ ਘਰ ਦੀਆਂ ਮਜਬੂਰੀਆਂ ਜੀ।
ਠੀਕ ਹੈ, ਠੀਕ ਹੈ। ਤੇ ਫਿਰ ਤੁ- ਤੁਸੀਂ ਬਾਈ ਦੇ ਨਾਲ ਤੁਸੀਂ ਵੀ ਜਾਂਦੇ ਰਹੇ ਹੋ ਕਿ ਨਹੀਂ ਪ੍ਰੋਗਰਾਮ ਕਦੇ ਕਦੇ ਜਾਂਦੇ ਹੋ ਕਿ ਨਹੀਂ?
ਹਾਂਜੀ, ਪਰਿਵਾਰ ਵੱਡਾ ਸੀਗਾ। ਹਾਂਜੀ। ਹਾਂ, ਕਈ ਵਾਰੀ ਗਏ ਜੀ।
ਅੱਛਾ, ਹੋਰ ਕੋਈ ਬਚਪਨ ਦੀ ਕੋਈ ਯਾਦ ਕੋਈ ਸਾਂਝੀ ਕਰਨਾ ਚਾਹੋ ਤੇ ਕੋਈ ਖਾਸ ਕੋਈ ਗੱਲਬਾਤ, ਕੋਈ ਕੋਈ ਸ਼ਰਾਰਤ ਕੋਈ?
ਹਾਂ। ਬਚਪਨ ਦੀ ਬਹੁਤ ਵਧੀਆ ਜੀ। ਸ਼ਰਾਰਤਾਂ ਕੀ ਕਰਦੇ ਹੁੰਦੇ, ਮੇਰੇ ਅੱਗੇ ਬੈਠਾ ਹੁੰਦਾ ਸਾਈਕਲ ਤੇ ਜੀ, ਸਾਈਕਲਾਂ ਤੇ ਜਾਂਦੇ ਹੁੰਦੇ ਸੀ ਬੁਢਲਾਡੇ ਜੀ।
ਹਾਂਜੀ, ਉਦੋਂ ਸਾਈਕਲ ਹੀ ਹੁੰਦੇ। ਹਾਂਜੀ
ਹਾਂ, ਉਹ ਇੱਕ ਸਾਡੇ ਨਾਲ ਮੁੰਡਾ ਹੋਰ ਸੀ, ਅਸੀਂ ਪੰਜ ਜਣੇ ਸੀਗੇ।
ਹਾਂਜੀ।
ਉਹ ਬਾਅਦ ਜਾਂਦਾ ਜਾਂਦਾ ਥਾਪੜਾ ਮਾਰ ਕੇ ਮੁੜ ਕੇ ਮੈਨੂੰ ਕਹਿੰਦਾ ਸਾਈਕਲ ਭਜਾ ਲਾ ਦਾ। ਇਹ ਜਿਹਾ ਬਹੁਤ ਵਧੀਆ ਸੀਗਾ।
ਹਾਂ, ਚਲੋ ਸ- ਬਹੁਤ ਗੱਲਾਂ ਬਾਤਾਂ ਹੁੰਦੀਆਂ ਨੇ ਯਾਰੀ ਦੋਸਤੀ ਦੀਆਂ।
ਹਾਂ। ਹਾਂਜੀ ਹਾਂਜੀ।
ਆ ਪਿਛਲੇ ਪਾਸੇ ਤੁਸੀਂ ਦੇਖ ਰਹੇ ਹੋ, ਪ- ਇਹ ਤੁਹਾਡੇ ਪਿਛਲੇ ਪਾਸੇ ਸਕੂਲ ਹੈ, ਇੱਥੇ ਪੜ੍ਹੇ ਹੋ ਨਾ ਪੰਜਵੀਂ ਤੱਕ, ਪ੍ਰਾਇਮਰੀ ਤੱਕ?
ਹਾਂਜੀ ਹਾਂਜੀ ਹਾਂਜੀ। ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ।
ਹਾਂਜੀ, ਉਹ ਦਫ਼ਤਰ ਵੀ ਉਹਨਾਂ ਦੀ ਪਾਇਆ ਹੋਇਆ ਜੀ।
ਅੱਛਾ, ਬਾਈ ਹੋਰਾਂ ਦਾ।
ਹਾਂ, ਬਾਈ ਹੋਰਾਂ ਨੇ ਪਾਇਆ। ਹਾਂਜੀ ਹਾਂਜੀ।
ਚਲੋ ਕੋਈ ਨਹੀਂ, ਸੇਵਾ ਕਰਨੀ ਵੀ ਚਾਹੀਦੀ ਹੈ ਪਿੰਡ 'ਚ, ਕੋਈ ਦਾਨ ਪੁੰਨ ਕਰਨਾ ਵੀ ਚਾਹੀਦਾ ਜੇ ਮਾਲਕ ਨੇ ਕਿਰਪਾ ਕੀਤੀ ਕਿਸੇ ਤੇ ਵੀ।
ਹਾਂਜੀ ਹਾਂਜੀ, ਹਾਂਜੀ ਹਾਂਜੀ। ਸਹੀ ਗੱਲ ਹੈ ਜੀ।
ਹਾਂਜੀ ਹਾਂਜੀ।
ਤੇ
ਹਾਂਜੀ।
ਪਾਇਆ ਉਹ।
ਬਾਈ ਇਹ ਜਿਹੜਾ ਅ, ਸਾਡਾ ਇਲਾਕਾ ਹੈ ਨਾ ਰਾਜਪੁਰਾ ਪਟਿਆਲਾ ਚੰਡੀਗੜ੍ਹ ਵਾਲਾ, ਤੇ ਇੱਧਰ ਅਸੀਂ ਮੈਂ ਦੇਖ ਰਿਹਾ ਕਿ ਵੀ ਇੱਧਰ ਨਾ ਵੀਹ ਪੱਚੀ ਸਾਲ ਪੁਰਾਣਾ ਹੀ ਮਾਹੌਲ ਲੱਗਦਾ ਪਿੰਡ ਪ- ਪੰਜਾਬ ਦਾ, ਜਿਵੇਂ ਆਪਣਾਪਨ ਜਿਹਾ ਲੱਗਦਾ, ਜਿਵੇਂ ਉਵੇਂ ਖੁੱਲ੍ਹੇ ਘਰ ਨੇ, ਵੱਡੇ ਵੱਡੇ ਘਰ ਨੇ ਤੇ ਖੁੱਲ੍ਹੀਆਂ ਗਲੀਆਂ, ਮਿੱਟੀ ਰੇਤਾ ਉਵੇਂ ਹੀ ਹੈ।
ਹਾਂਜੀ ਹਾਂਜੀ ਹਾਂਜੀ। ਹਾਂਜੀ ਹਾਂਜੀ। ਹਾਂਜੀ ਹਾਂਜੀ। ਹਾਂਜੀ ਹਾਂਜੀ ਹਾਂਜੀ। ਹਾਂਜੀ ਹਾਂਜੀ।
ਤੇ ਕਈ ਲੋਕ ਕਹਿੰਦੇ ਨੇ ਕਿ ਇਹਦੇ ਥੋੜ੍ਹਾ ਜਿਹਾ ਆਪਣਾ ਇਲਾ- ਇਹ ਤੁਹਾਡੇ ਇਲਾਕੇ ਨੂੰ ਪਿਛੜਿਆ ਗਿਣਦੇ ਨੇ, ਜਿਵੇਂ ਵੀ ਵਿਕਾਸ ਨਹੀਂ ਹੋਇਆ।
ਹਾਂਜੀ ਹਾਂਜੀ।
ਤੇ ਤੁਹਾਨੂੰ ਕੀ ਲੱਗਦਾ ਵੀ ਕਿਉਂ ਵਿਕਾਸ, ਕੋਈ ਸਰ- ਸਰਕਾਰਾਂ ਦੀ ਨਾਕਾਮੀ ਹੈ ਕਿ ਕਿਉਂ ਇਲਾਕਾ ਅ, ਤੁਹਾਡਾ ਪਿਛੜਿਆ ਹੋਇਆ ਹੈ?
ਹਾਂਜੀ ਹਾਂਜੀ। ਬਸ ਸਰਕਾਰਾਂ ਦੀ ਨਾਕਾਮੀ ਹੈ ਜੀ। ਹਾਂ, ਬਸ ਇਸੇ ਕਾਰਨ ਹੀ ਹੈ।
ਤੁਹਾਨੂੰ ਵੀ ਲੱਗਦਾ ਕਿ ਤੁ- ਤੁਸੀਂ ਉਧਰ ਇਲਾਕੇ ਨਾਲੋਂ ਥੋੜ੍ਹਾ ਇੱਧਰ?
ਹਾਂਜੀ ਹਾਂਜੀ। ਬਿਲਕੁਲ ਜੀ, ਹਾਂਜੀ।
ਅਸੀਂ ਹਾਂ, ਜਾਂਦੇ ਰਹਿੰਦੇ ਅਸੀਂ ਉੱਧਰ।
ਆਪਣਾ ਪਿੱਛੇ ਆ। ਵੈਸੇ ਪੰਜਾਬ ਦਾ ਜਿਹੜਾ ਇੱਧਰਲਾ ਮਾਹੌਲ ਹੈ ਨਾ ਪੁਰਾਣਾ, ਜਿਵੇਂ ਸਾਨੂੰ ਯਾਦ ਆ ਗਿਆ, ਇੱਧਰ ਆ ਕੇ ਬਹੁਤ ਦਿਲ ਲੱਗਿਆ।
ਹਾਂਜੀ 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 ਹਾਂਜੀ
ਸਾਡੇ ਤੇ ਉੱਧਰ ਭੱਜ ਨੱਠ, ਜਿਵੇਂ ਪੜ੍ਹੇ ਲਿਖੇ ਜ਼ਿਆਦਾ ਪੜ੍ਹਾਈ ਲੋਕ ਪੜ੍ਹ ਲਿਖ ਗਏ ਨੇ ਤੇ ਬਸ ਕਿਸੇ ਕੋਲ ਟਾਈਮ ਹੀ ਨਹੀਂ ਹੈਗਾ।
ਹਾਂਜੀ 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 ਟਾਈਮ ਨਹੀਂ ਹੈਗਾ।
ਇੱਥੇ ਮੈਂ ਦੇਖੀ ਤੇ ਜਿਵੇਂ ਸੱਥਾਂ 'ਚ ਤੁਸੀਂ ਬੈਠੇ ਹੋ, ਗੱਲਾਂ ਬਾਤਾਂ ਕਰਦੇ ਹੋ ਦੁਪਹਿਰੇ, ਸਵੇਰੇ, ਸ਼ਾਮ, ਤੇ ਬੜਾ ਵੀ ਆਨੰਦ ਆਇਆ ਵੀ ਦਿਲ ਕਰਦਾ ਵੀ ਇੱਧਰ ਹੀ ਰਹਿ ਜਾਈਏ।
ਹਾਂਜੀ ਹਾਂਜੀ ਕਰਦੇ ਹਾਂ। ਬਿਲਕੁਲ ਜੀ। ਹਾਂਜੀ, ਇਧਰ ਹੀ ਜੀ, ਹਾਂ।
ਪੁਰਾਣਾ ਮਾਹੌਲ ਜਿਵੇਂ ਪੰਜਾਬ ਦਾ ਯਾਦ ਆ- ਆਉਂਦਾ, ਪਰ ਕੁਝ ਗੱਲਾਂ ਕਰਕੇ ਲੱਗਦਾ ਵੀ ਥੋੜ੍ਹਾ ਜਿਹਾ ਵੀ ਪਿੱਛੇ ਹੈਗੇ ਆ ਆਪਾਂ।
ਹਾਂਜੀ ਹਾਂਜੀ, ਆਉਂਦਾ ਹੀ, ਸਹੀ ਗੱਲ ਹੈ। ਹਾਂਜੀ, ਹੈਗੇ ਆ ਜੀ, ਸਹੀ ਗੱਲ।
ਤੇ ਤੁਹਾਨੂੰ ਕੀ ਲੱਗਦਾ, ਕੋਈ ਦੱਸੋ ਆਪਣੇ ਇਲਾਕੇ ਬਾਰੇ।
ਬਸ ਜੀ, ਕੋਈ ਨਾ ਕੋਈ ਨਾ ਚੰਗੀ ਸਰਕਾਰ ਆ- ਆਵੇ ਤਾਂ ਕੁਛ ਨਾ ਕੁਛ ਮਿਲ ਜਾਂਦਾ ਜੀ, ਬਾਕੀ ਕੁਛ।
ਸਰਕਾਰ ਹੁਣ ਆਪਾਂ ਅਕਾ- ਅਕਾਲੀਆਂ ਦੇ ਵੀ ਦੇਖ ਲਈਏ, ਕਾਂਗਰਸ ਆ, ਝਾੜੂ ਵਾਲੇ ਵੀ ਦੇਖ ਲਏ ਨੇ, ਤੇ ਬਸ ਲੋਕ ਕਿਸੇ ਤੋਂ ਵੀ ਖੁਸ਼ ਨਹੀਂ, ਕੰਮ ਵੀ ਨਹੀਂ ਕੋਈ ਆ ਦੇਖ ਹੀ ਰਹੇ ਆ ਵੀ ਕਿੰਨਾ ਕੁ ਕੰਮ ਹੋਇਆ।
ਹਾਂ ਹਾਂਜੀ, ਝਾੜੂ ਵਾਲੇ ਵੀ ਦੇਖ ਲਏ, ਹਾਂਜੀ। ਕਿਸੇ ਨੇ, ਹਾਂਜੀ। ਬਾਕੀ ਕੰਮ ਤਾਂ ਬ- ਪੈਸਾ ਵੀ ਬਹੁਤ ਆਇਆ ਸੀਗਾ ਜੀ, ਗੱਲ ਕਰ ਅਗਲੇ ਖਾਣ ਵਾਲੇ ਖਾ ਕੇ ਸਾਰੇ ਹੀ।
ਅੱਛਾ ਜੀ। ਸਰਪੰਚ ਸਾਹਿਬ ਆਪਣੇ ਕਿੱਥੋਂ, ਕਿਹੜੀ ਪਾਰਟੀ ਦੇ ਨੇ?
ਹੁਣ ਤਾਂ ਸਰਪੰਚ ਸਾਹਿਬ ਆਪਣੇ ਬਹੁਤ ਵਧੀਆ ਨੇ ਕਿ ਸੰਮਤੀ ਨਾਲ ਬਣੇ ਨੇ।
ਨਹੀਂ, ਕਿਹੜੀ ਕਿਹੜੀ ਪਾਰਟੀ ਦੇ ਨੇ? ਝਾੜੂ ਵਾਲੇ ਦੇ ਨੇ ਇਹ ਅਕਾਲੀ?
ਹਾਂਜੀ, ਅਕਾਲੀ ਦਲ ਜੀ।
ਅਕ- ਅਕਾਲੀਆਂ ਦੇ ਨੇ।
ਹਾਂਜੀ ਹਾਂਜੀ, ਬਹੁਤ ਵਧੀਆ।
ਵਧੀਆ ਕੰਮ ਕਰਵਾਏ ਨੇ।
ਹੁਣ ਸਾਰੀ ਆ ਪਹਿਲਾਂ ਦੇ ਚਾਰ ਚਫੇਰੇ ਤੇ ਫਿਰਨੀ, ਇੱਥੋਂ ਲੰਘਿਆ ਨਹੀਂ ਸੀ ਜਾਂਦਾ ਹੁੰਦਾ ਜੀ।
ਅੱਛਾ ਜੀ, ਠੀਕ।
ਉਹ ਇੱਕ ਉੱਪਰਾਂ ਗਲੀ, ਇੱਕ ਇੱਧਰ ਗਲੀ ਬਣਾਤੀ ਜੀ।
ਹਾਂਜੀ ਹਾਂ। ਚਲੋ ਹੌਲੀ ਹੌਲੀ ਸਮੇਂ ਦੇ ਹਿਸਾਬ ਨਾਲ ਸਭ ਕੁਝ ਹੋ ਜਾਂਦਾ ਹੈ, ਜੇ ਬੰਦਾ ਵ- ਵਧੀਆ ਹੋਵੇ।
ਹਾਂਜੀ, ਅਜੇ ਟਾਈਮ ਵੀ ਕੁਝ ਨਹੀਂ ਹੋਇਆ ਜੀ। ਹਾਂਜੀ, ਟਾਈਮ ਵੀ ਕੁਝ ਨਹੀਂ ਹੋਇਆ।
ਹਾਂਜੀ ਹਾਂਜੀ।
ਹਾਂਜੀ, ਕੰਮ ਬਹੁਤ ਵਧੀਆ ਕਰ ਰਹੇ ਨੇ।
ਇਹ ਤਾਂ ਸਾਡੇ ਨਾ ਜੀ, ਜੇ ਕੋਈ ਰਿਸ਼ਤੇਦਾਰ ਆਉਂਦਾ ਅਸੀਂ ਲੈ ਕੇ ਨਹੀਂ ਆਉਂਦੇ ਲਾਭ, ਇੰਨਾ ਰਸਤਾ ਬੇਕਾਰ ਸੀ ਸਾਡੇ ਦਾ।
ਅੱਛਾ ਜੀ।
ਖੱਡੇ ਤੇ ਪਾਣੀ ਖੜਾ ਹੁੰਦਾ ਸੀ ਜੀ।
ਆ ਹੁੰਦਾ ਹੀ ਹੈ ਬੰਦਾ ਜੇ ਹੁਣ ਲੈ ਕੇ ਆਵੇ ਕਿਸੇ ਨੂੰ ਬਾਹਰੋਂ ਵੀ ਕੀ
ਹਾਂਜੀ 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 ਹਾਂਜੀ
ਹਾਂ, ਤੇ ਅਗਲਾ ਕੋਈ ਲਾਭ
ਥੋੜਾ ਜਿਹਾ ਹੁੰਦਾ ਹੀ ਮਹਿਸੂਸ ਬੰਦੇ ਨੂੰ।
ਹਾਂਜੀ।
ਵੀ ਇਹੋ ਜਿਹਾ ਪਿੰਡ ਆ ਯਾਰ।
ਹਾਂਜੀ ਹਾਂਜੀ।
ਹੁਣ ਉਮੀਦ ਹੈਗੀ ਆ ਸਾਨੂੰ ਜੀ।
ਅੱਛਾ,
ਹੁਣ ਵਧੀਆ ਬੰਦਾ ਹੈਗਾ, ਚੰਗੇ ਘਰ ਦਾ ਹੈਗਾ।
ਚਲੋ ਵਧੀਆ।
ਹਾਂਜੀ, ਕੰਮ ਵੀ ਬਹੁਤ ਸੋਹਣੇ ਕਰ ਰਿਹਾ।
ਮੈਂ ਤੇ ਪੱਤਰਕਾਰਾਂ ਦੀ ਉਵੇਂ ਦੀ ਉਵੇਂ ਦੀ ਕੋਈ ਗੱਲਬਾਤ ਨਹੀਂ ਕਰਨੀ, ਆਪਾਂ ਤਾਂ ਖੁੱਲੀਆਂ ਗੱਲਾਂ ਨੇ ਭੈਣ ਭਰਾਵਾਂ ਵਾਲੀਆਂ, ਠੀਕ ਹੈ ਨਾ ਜੀ?
ਨਾ ਨਾ, ਠੀਕ ਹੈ, ਸਹੀ ਗੱਲ ਹੈ, ਹੱਕ ਹਾਂਜੀ
ਹਾਂਜੀ। ਕੁਦਰਤੀ ਚਲੋ ਆਏ ਸੀ, ਮੈਂ ਕਿਹਾ ਚਲੋ ਆਪਾਂ ਬਾਈ ਹੁਣਾਂ ਨਾਲ ਕਰਨੇ ਗੱਲਾਂ ਬਾਤਾਂ।
ਹਾਂਜੀ ਹਾਂਜੀ। ਨਾ ਨਾ, ਬਹੁਤ ਵਧੀਆ ਜੀ।
ਹੋਰ ਕੋਈ ਗੱਲਬਾਤ ਠੀਕ ਠਾਕ ਨਾ ਸਭ?
ਹਾਂਜੀ, ਬਹੁਤ ਵਧੀਆ ਜੀ, ਬਹੁਤ ਵਧੀਆ।
ਬਹੁਤ ਵਧੀਆ ਲੱਗਿਆ ਬਾਈ ਤੁਹਾਡੇ ਨਾਲ ਗੱਲਾਂ ਬਾਤਾਂ ਕਰਕੇ।
ਠੀਕ ਹੈ ਜੀ, ਧੰਨਵਾਦ ਜੀ, ਧੰਨਵਾਦ ਜੀ।
ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਪ੍ਰਮਾਤਮਾ ਸਾਰਿਆਂ ਦੀ ਲੰਮੀ ਉਮਰ ਕਰੇ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।